ਝਾੜੂ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਕੀ ਹੋਇਆ? ਭਗਵੰਤ ਮਾਨ ਮੋਇਆ। ਇਹ ਕੀ ਹੋਇਆ? ਭਗਵੰਤ ਮਾਨ ਮੋਇਆ। ਭਗਵੰਤ ਮਾਨ ਮਰਿਆ ਜਾਣ ਕੇ। ਸਾਡੇ ਥੱਲੇ ਆਣ ਕੇ। ਭਗਵੰਤ ਮਾਨ ਮਰਿਆ ਜਾਣ ਕੇ। ਸਾਡੇ ਥੱਲੇ।
ਮੁਲਾਜ਼ਮਾਂ ਦੇ ਵਿੱਚ ਇੰਨਾ ਜ਼ਿਆਦਾ ਰੋਸ ਆ ਕਿ ਪੰਜਾਬ ਸਰਕਾਰ ਅਤੇ ਸੈਂਟਰ ਦੀ ਸਰਕਾਰ ਜਿਹੜੀ ਆ, ਮਿਲੀ ਭੁਗਤ ਦੇ ਨਾਲ ਖਰੜ ਡਿਵੀਜ਼ਨ ਤੇ ਜੇ ਲਾਲੜੂ ਡਿਵੀਜ਼ਨ ਜਿਹੜੀਆਂ ਹੈਗੀਆਂ ਆ, ਜੋ ਇਹਨਾਂ ਦਾ ਕੰਮਕਾਰ ਹੈਗਾ ਆ, ਉਹ ਸਰਕਾਰ ਨਿੱਜੀ ਹੱਥਾਂ ਦੇ ਵਿੱਚ ਦੇਣ ਜਾ ਰਹੀ ਆ, ਜੋ ਕਿ ਮੁਲਾਜ਼ਮ ਜਿਹੜੇ ਆ ਇਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ। ਇਹ ਤਾਂ ਅੱਜ ਇੱਕ ਅਸੀਂ ਸਰਕਾਰ ਨੂੰ ਆਪਣੇ ਮਾਧਿਅਮ ਤੋਂ ਤੇ ਤੁਹਾਡੇ ਮਾਧਿਅਮ ਤੋਂ ਇੱਕ ਚੇਤਾਵਨੀ ਦਿੱਤੀ ਆ। ਜੇਕਰ ਇਹ ਮੰਨ ਲਓ ਇਹ ਬਿਜਲੀ ਬੋਰਡ ਦਾ ਇਹਨਾਂ ਡਿਵੀਜ਼ਨਾਂ ਦਾ ਪ੍ਰਾਈਵੇਟ ਕੀਤਾ ਜਾਂਦਾ ਆ, ਤੇ ਜਿਹੜਾ ਮੁਲਾਜ਼ਮ ਆ, ਆਉਣ ਵਾਲੇ ਜਿਹੜੇ ਮੁਲਾਜ਼ਮ ਆ, ਜਿਹੜੇ ਸਰਕਾਰ ਦੇ ਜਿਹੜੇ ਆ, ਇਹਦੇ ਸਿੱਟੇ ਆ ਜਿਹੜੇ ਆ, ਉਹ ਬਹੁਤ ਹੀ ਜਿਹੜੇ ਮਾੜੇ ਨਿਕਲ ਸਕਦੇ ਆ ਜੀ।
ਖਰੜ ਸਬ ਡਿਵੀਜ਼ਨਾਂ ਪ੍ਰਾਈਵੇਟੇਸ਼ਨ ਕਰ ਰਹੀਆਂ ਹਨ, ਜੋ ਕਿ ਨਿੰਦਣਯੋਗ ਹੈ। ਇਸ ਕਰਕੇ ਸਾਡੇ ਸੂਬੇ ਵੱਲੋਂ ਮੰਗ ਸੀਗੀ ਅੱਜ ਗੇਟ ਰੈਲੀ ਤੇ ਅਰਥੀ ਫੂਕ ਮੁਜ਼ਾਹਰੇ ਦੀ, ਜੋ ਅਸੀਂ Balachaur ਦਫ਼ਤਰ ਵਿਖੇ ਅਰਥੀ ਫੂਕ ਮੁਜ਼ਾਹਰਾ ਤੇ ਗੇਟ ਰੈਲੀ ਕੀਤੀ ਹੈ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਜਿਹੜੀ ਸਰਕਾਰ ਔਰ ਮੈਨੇਜਮੈਂਟ ਕਰ ਰਹੀ ਹੈ। ਇਹ ਪ੍ਰਾਈਵੇਟੇਸ਼ਨ ਇੱਕ ਇਹਨਾਂ ਦੇ ਅਸਲ ਤਾਂ ਇਹਨਾਂ ਦੇ ਇੱਕ ਰੀੜ੍ਹ ਦੀ ਹੱਡੀ ਬਣੀ ਹੋਈ ਹੈ ਬਿੱਲ ਮਾਫੀ ਦੀ। ਜੋ ਬਿੱਲ ਮਾਫੀ ਹੈ, ਜੇ ਇਹ ਆਪ ਲਾਗੂ ਕਰੂਗੇ ਤਾਂ ਲੋਕਾਂ ਨੇ ਇਹਨਾਂ ਦਾ ਵਿਰੋਧ ਕਰਨਾ ਸਰਕਾਰਾਂ ਦਾ। ਇਹ ਪ੍ਰਾਈਵੇਟੇਸ਼ਨ ਕਰਕੇ ਉਹਨਾਂ ਤੋਂ ਬਿੱਲ ਲਾਗੂ ਕਰਾਇਆ ਚਾਹੁੰਦੀ ਹੈ, ਜੋ ਲੋਕਾਂ ਤੇ ਹੁਣ ਸਰਾਸਰ ਬੋਝ ਪਊਗਾ।
ਹੈ, ਇਹ ਜਿਹੜੀ ਸਰਕਾਰ ਹੈ, ਇਹ ਬਹੁਤ ਘਟੀਆ ਪਾਲਿਸੀਆਂ ਲੈ ਕੇ ਆ ਰਹੀ ਹੈ। ਸਰਕਾਰ ਸਾਡੇ ਮੁਲਾਜ਼ਮ ਸਾਥੀਆਂ ਨੇ ਇਸ ਕਰਕੇ ਚੁਣੀ ਸੀ ਵੀ ਪਹਿਲਾਂ ਹੀ ਸਰਕਾਰਾਂ ਨੂੰ ਵੀ ਅਸੀਂ ਦੇਖ ਲਿਆ, ਅਕਾਲੀਆਂ ਨੂੰ ਵੀ ਦੇਖ ਲਿਆ, ਕਾਂਗਰਸੀਆਂ ਨੂੰ ਵੀ ਦੇਖ ਲਿਆ, ਤੇ ਆਪਾਂ ਨਵੀਂ ਸਰਕਾਰ ਚੁਣਦੇ ਹਾਂ, ਸ਼ਾਇਦ ਸਾਡੇ ਮੁਲਾਜ਼ਮਾਂ ਲਈ, ਆਉਣ ਵਾਲੀ ਸਾਡੀ ਨਵੀਂ ਜਨਰੇਸ਼ਨ ਲਈ ਵਧੀਆ ਪਾਲਿਸੀਆਂ, ਵਧੀਆ ਸੋਚ ਲੈ ਕੇ ਆਉਂਗੇ। ਪਰ ਇਹ ਪਹਿਲੀਆਂ ਸਰਕਾਰਾਂ ਤੇ ਵੀ ਘਟੀਆ ਤੇ ਗਈ ਗੁਜ਼ਰੀ ਸਰਕਾਰ ਨਿਕਲੀ। ਔਰ ਭਗਵੰਤ ਮਾਨ ਸਰਕਾਰ ਨੂੰ ਮੈਂ ਅਪੀਲ ਕਰਦਾ, ਚੇਤਾਵਨੀ ਦਿੰਦਾ, ਇਹ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਓ, ਜੋ ਵਾਅਦੇ ਕੀਤੇ ਸੀ ਉਹਨਾਂ ਤੇ ਖਰੇ ਉਤਰੋ, ਨਹੀਂ ਖਰੇ ਉਤਰੋਗੇ ਸਾਡੇ ਜਥੇਬੰਦੀਆਂ ਇਹ ਤੋਂ ਵੀ ਤਿੱਖਾ ਸੰਘਰਸ਼ ਕਰਨਗੀਆਂ। ਮੈਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਭਗਵੰਤ ਮਾਨ ਸਰਕਾਰ ਨੂੰ ਦੁਬਾਰਾ ਇਹ ਚੇਤਾਵਨੀ ਦਿੰਦਾ ਔਰ ਬਿਜਲੀ ਬੋਰਡ ਦੀ ਗੰਦੀ ਮੈਨੇਜਮੈਂਟ ਨੂੰ ਚੇਤਾਵਨੀ ਦਿੰਦਾ ਕਿ ਪ੍ਰਾਈਵੇਟੇਸ਼ਨ ਵਾਲੀਆਂ ਪਾਲਿਸੀਆਂ ਬੰਦ ਕਰੋ ਔਰ ਜਿਹੜੇ ਮੁਲਾਜ਼ਮਾਂ ਦੀ ਭਰਤੀ ਤੇ ਤੁਸੀਂ ਰੋਕ ਲਾਈ ਹੈ, ਉਹ ਮੁਲਾਜ਼ਮਾਂ ਨੂੰ ਰੈਗੂਲਰ ਭਰਤੀ ਕੀਤਾ ਜਾਵੇ ਔਰ ਜਿੰਨੇ ਮੁਲਾਜ਼ਮ ਠੇਕੇ ਤੇ ਕੰਮ ਕਰਦੇ, ਉਹਨਾਂ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ। ਸਾਰਿਆਂ ਦਾ ਧੰਨਵਾਦ।
ਜਿੰਦਾਬਾਦ, ਜਿੰਦਾਬਾਦ। ਫੋਰਮ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਨਾ ਮੰਨਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ।